ਰੋਟਰੀ ਕਲੱਬ ਨਾਭਾ 'ਚ ਭਾਈ ਕਾਹਨ ਸਿੰਘ ਨਾਭਾ ਰਚਨਾ ਵਿਚਾਰ ਮੰਚ ਵੱਲੋਂ, ਪ੍ਰੀਤ ਪਬਲੀਕੇਸ਼ਨ ਵੱਲੋਂ, ਕੇਂਦਰੀ ਪੰਜਾਬੀ ਲੇਖਕ ਸਭਾ ਦੇ ਸਹਿਯੋਗ ਨਾਲ ਤੰਦਾਂ ਪੁਸਤਕ ਦਾ ਰਿਲੀਜ਼ ਸਮਾਰੋਹ ਹੋਇਆ। ਬਹੁਤ ਵੱਡਾ ਕਵੀ ਦਰਬਾਰ ਹੋਇਆ। ਜਿਹੜੇ ਇਸ ਕਿਤਾਬ ਦੇ ਵਿੱਚ ਨਵੇਂ ਲੇਖਕ ਸੀਗੇ, ਉਹਨਾਂ ਦੀਆਂ ਸਾਰਿਆਂ ਦੀਆਂ ਕਵਿਤਾਵਾਂ ਇੱਥੇ ਸੁਣੀਆਂ ਗਈਆਂ ਔਰ ਬੜੀਆਂ ਬਿਹਤਰੀਨ ਕਵਿਤਾਵਾਂ, ਗੀਤ ਤੇ ਗਜ਼ਲਾਂ ਅੱਜ ਨਾਭੇ 'ਚ ਛੈਬਰ ਲਾਈ ਨਵੇਂ ਕਵੀਆਂ ਨੇ। ਤੇ ਉਸ ਤੋਂ ਬਾਅਦ ਆਦਰ ਮਾਣ ਸਤਿਕਾਰ, ਜਿੱਥੇ ਅੱਜ ਦੇ ਸਮਾਗਮ 'ਚ ਬਹੁਤ ਵੱਡੀਆਂ ਸ਼ਖਸੀਅਤਾਂ, ਡਾਕਟਰ ਦੀਪਕ ਮਨੋਂ, ਰੌਸ਼ਨ ਸਾਹਿਬ ਤੇ ਹੋਰ ਵੱਡੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ, ਉੱਥੇ ਸਾਡੀਆਂ ਨਵੀਆਂ ਕਲਮਾਂ ਵੀ ਇੱਥੇ ਪਹੁੰਚੀਆਂ। ਤੇ ਨਾਭੇ ਦਾ ਨਾਂ ਕਵਿਤਾ ਦੇ ਨਾਂ ਤੇ ਜਾਣਿਆ ਜਾਂਦਾ ਹੈ। ਨਾਭਾ ਕਵਿਤਾ ਉਤਸਵ ਵੀ ਇੱਥੇ ਅਸੀਂ ਕਰਵਾਉਂਦੇ ਹਾਂ ਤੇ ਅੱਜ ਵੀ, ਅੱਜ ਦਾ ਸਮਾਗਮ ਵੀ ਨਾਭਾ ਕਵਿਤਾ ਉਤਸਵ ਤੋਂ ਕਿਸੇ ਤਰ੍ਹਾਂ ਵੀ ਘੱਟ ਨਹੀਂ ਸੀ। ਬਹੁਤ ਜ਼ਿਆਦਾ ਰੌਣਕ ਰਹੀ ਹੈ ਤੇ ਬਹੁਤ ਵਧੀਆ ਆਦਰ ਮਾਣ ਸਤਿਕਾਰ ਨਾਲ ਸਾਰੇ ਕਵੀਆਂ ਨੂੰ ਸੁਣਿਆ ਗਿਆ। ਸੋ ਮੈਂ ਨਾਭਾ ਨਿਵਾਸੀਆਂ ਨੂੰ, ਸਾਰੇ ਨਵੇਂ ਕਵੀਆਂ ਨੂੰ ਤੇ ਕਿਤਾਬ ਦੇ ਜੋ ਸੰਪਾਦਕ ਨੇ ਸੁਰਿੰਦਰਜੀਤ ਚੌਹਾਨ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅੱਜ ਭਾਈ ਕਾਹਨ ਸਿੰਘ ਨਾਭਾ ਰਚਨਾ ਵਿਚਾਰ ਮੰਚ ਵੱਲੋਂ ਪ੍ਰੀਤ ਪਬਲੀਕੇਸ਼ਨ ਦੇ ਸਹਿਯੋਗ ਨਾਲ, ਕੇਂਦਰੀ ਪੰਜਾਬੀ ਲੇਖਕ ਸਭਾ ਦੇ ਸਹਿਯੋਗ ਨਾਲ ਅੱਜ ਸਾਡੀ 10ਵੀਂ ਪੁਸਤਕ ਤੰਦਾਂ ਰਿਲੀਜ਼ ਹੋਈ ਹੈ। 2015 ਦੇ ਵਿੱਚ ਇਹ ਕਾਰਵਾਂ ਅਸੀਂ ਸ਼ੁਰੂ ਕੀਤਾ ਸੀ। ਪਹਿਲੀ ਕਿਤਾਬ ਸਾਡੀ ਪੀਂਘ ਸਤਰੰਗੀ ਆਈ ਸੀ ਤੇ ਸਾਲ ਦਰ ਸਾਲ ਇਹ 10ਵੀਂ ਕਿਤਾਬ ਹੈ ਜੀ ਤੇ ਇਸ ਦਾ ਨਾਂ ਤੰਦਾਂ ਹੈ ਜੀ। ਇਸ ਦੇ ਵਿੱਚ 43 ਰਾਈਟਰ ਨੇ ਜੀ, ਜਿਨ੍ਹਾਂ ਦੀਆਂ ਪੰਜ ਪੰਜ ਰਚਨਾਵਾਂ ਸ਼ਾਮਲ ਨੇ ਤੇ ਉਹਨਾਂ ਵਿੱਚੋਂ 32 ਰਾਈਟਰ ਅੱਜ ਇੱਥੇ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਸੀ, ਆਪਣੀ ਰਚਨਾ ਸੁਣਾਈ ਤੇ ਬਾਅਦ ਵਿੱਚ ਸਨਮਾਨ ਸਮਾਰੋਹ ਹੋਇਆ ਤੇ ਸਾਡੀ ਕੋਸ਼ਿਸ਼ ਹੈ ਸਾਲ ਦਰ ਸਾਲ ਇਹ ਕਾਰਵਾਂ ਇੱਦਾਂ ਹੀ ਚੱਲਦਾ ਰਹੇ।
ਕਿਤਾਬ ਦੇ ਵਿੱਚ ਖਾਸੀਅਤ ਕੀ ਹੈ ਜਿਹੜੀ ਅੱਜ ਰਿਲੀਜ਼ ਹੋਈ ਹੈ?
ਪੁਸਤਕ ਸਰ, ਇਹਦੇ ਵਿੱਚ ਵੱਖ-ਵੱਖ ਵਿਧਾਵਾਂ ਦੇ ਵਿੱਚ ਗੀਤ, ਗਜ਼ਲ, ਕਵਿਤਾ ਤਿੰਨੋਂ ਵਿਧਾ ਦੇ ਵਿੱਚ ਰਚਨਾਵਾਂ ਨੇ ਤੇ ਹਰ ਸਾਲ ਅਸੀਂ ਇੱਕ ਵਿਸ਼ਾ ਦਿੰਦੇ ਹੁੰਦੇ ਹਾਂ ਲੇਖਕ ਨੂੰ ਵੀ ਇੱਕ ਰਚਨਾ ਤੁਸੀਂ ਉਹਦੇ ਉੱਤੇ ਲਿਖਣੀ ਹੈ ਤੇ ਬਾਕੀ ਆਪਣੀ ਪਸੰਦ ਦੀਆਂ ਚਾਰ ਰਚਨਾਵਾਂ ਦੇਣੀਆਂ ਹੁੰਦੀਆਂ ਨੇ। ਇਸ ਵਾਰ ਦਾ ਵਿਸ਼ਾ ਸਾਡਾ ਵਾਤਾਵਰਨ ਸੀ ਤੇ ਇੱਕ ਇੱਕ ਰਚਨਾ ਲੇਖਕਾਂ ਤੋਂ ਵਾਤਾਵਰਨ ਤੇ ਲਈ ਗਈ ਹੈ ਤੇ ਬਾਕੀ ਰਚਨਾਵਾਂ ਉਹਨਾਂ ਦੀ ਪਸੰਦ ਦੀਆਂ ਨੇ ਤੇ ਕਵਿਤਾ, ਗੀਤ, ਗਜ਼ਲ ਹੀ ਇਹਦਾ ਵਿਸ਼ਾ ਹੈ।
ਸੁਰਿੰਦਰਜੀਤ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਲੱਗਦਾ ਕਿ ਕਵਿਤਾ ਦਾ ਯੁੱਗ ਖਤਮ ਹੋ ਗਿਆ ਜੀ, ਕਵਿਤਾ ਖਤਮ ਹੋ ਗਈ।
ਡਾਕਟਰ ਹਰੀ ਸਿੰਘ ਜਾਚਕ, ਸਕੱਤਰ ਪੰਜਾਬੀ ਸਾਹਿਤ ਅਕੈਡਮੀ ਅਤੇ ਪੰਜਾਬੀ ਦਾ ਕਵੀ ਹਾਂ। ਬਹੁਤ ਮਾਣ ਤੇ ਖੁਸ਼ੀ ਮਹਿਸੂਸ ਹੁੰਦੀ ਹੈ ਕਿ 2015 ਤੋਂ ਸੁਰਿੰਦਰਜੀਤ ਚੌਹਾਨ ਜੀ ਭਾਈ ਕਾਹਨ ਸਿੰਘ ਨਾਭਾ ਵਿਚਾਰ ਮੰਚ ਅਤੇ ਪ੍ਰੀਤ ਪਬਲੀਕੇਸ਼ਨ ਵੱਲੋਂ ਲਗਾਤਾਰ ਹੀ ਨੌਜਵਾਨ ਤੇ ਉੱਭਰਦੇ ਕਵੀਆਂ ਨੂੰ ਮਾਣ ਸਨਮਾਨ ਦੇ ਰਹੇ ਨੇ। ਬਹੁਤ ਵਧੀਆ ਸਾਹਿਤਕ ਸਮਾਗਮ ਹਰ ਸਾਲ ਹੀ ਇਸ ਸਥਾਨ ਤੇ ਕਰਵਾਉਂਦੇ ਨੇ ਤੇ ਇਸ ਦੇ ਨਾਲ ਹੀ ਹੁਣ ਤੱਕ 10 ਕਿਤਾਬਾਂ ਜਿਹੜੀਆਂ ਨੇ ਉਹ ਪੰਜਾਬੀ ਮਾਂ ਬੋਲੀ ਦੀ ਝੋਲੀ ਵਿੱਚ ਪਾ ਚੁੱਕੇ ਨੇ ਤੇ ਨੌਜਵਾਨ ਤੇ ਉੱਭਰਦੇ ਕਵੀਆਂ ਦੀਆਂ ਕਵਿਤਾਵਾਂ ਉਸ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਹਰ ਸਾਲ ਹੀ ਇਸ ਸਟੇਜ ਤੇ ਭਰਵੇਂ ਇਕੱਠ ਦੇ ਵਿੱਚ ਮਾਣ ਸਨਮਾਨ ਦੇ ਰਹੇ ਨੇ। ਤਾਂ ਇਹਨਾਂ ਨੂੰ ਤੇ ਜਿਹੜੇ ਅਗਵਾਈ ਕਰ ਰਹੇ ਨੇ ਇਹਨਾਂ ਦੀ, ਦਰਸ਼ਨ ਬੁੱਟਰ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਜੀ।
ਅਸੀਂ ਦੇਖਾਂਗੇ ਕਿ ਕਵੀ ਐਸ ਨੂੰ ਵੀ ਉਹਨਾਂ ਨੇ ਸੋਚਿਆ ਜਾਂ ਨਵੇਂ ਕਵੀਆਂ ਬਾਰੇ ਸੋਚਿਆ। ਬਲਵਿੰਦਰ ਸੰਧੂ ਜੀ।
ਸਾਡੇ ਬਹੁਤ ਨਾਮ ਡਾਕਟਰ ਸ਼ਿੰਦਰਪਾਲ ਜੀ, ਪੰਜਾਬੀ ਵਾਲੀ ਇਸ ਕਿਤਾਬ ਬਾਰੇ ਤੇ ਉਹਨਾਂ ਨੂੰ ਸ਼ੁਭਕਾਮਨਾਵਾਂ ਭੇਂਟ ਕਰਾਂਗਾ। ਬਾਹਰੋਂ ਅੰਦਰੋਂ ਵੀ ਆਏ ਹੋਏ ਨੇ, ਮੈਂ ਵੇਖ ਰਿਹਾ ਸੀ ਕੋਈ ਹੁਸ਼ਿਆਰਪੁਰ ਤੋਂ ਆ। ਮੈਂ ਉਹਨਾਂ ਨੂੰ ਦੱਸਣਾ ਚਾਹਾਂਗਾ ਕਿ ਇਹ ਨਾਭਾ ਦੀ ਧਰਤੀ ਹੈ, ਇਹ ਆਪਣੇ ਆਪ ਦੇ ਵਿੱਚ
ਕੌਰ ਢਿੱਲੋਂ ਆ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤੁਹਾਡੇ ਵੱਲੋਂ ਕਿਤਾਬ ਰਿਲੀਜ਼ ਕੀਤੀ ਗਈ ਹੈ?
ਹਾਂਜੀ ਸਰ, ਅੱਜ ਦਾ ਜੋ ਸਮਾਗਮ ਸੀਗਾ, ਇਹ ਸਾਂਝ ਕਿਤਾਬ ਸੀਗੀ ਜੋ ਸਾਡੇ ਵੀ ਬਹੁਤ ਸਾਰੇ ਲੇਖਕਾਂ ਵੱਲੋਂ ਲਿਖੀ ਗਈ ਸੀਗੀ ਤੇ ਜਿਨ੍ਹਾਂ ਦੇ ਸੰਪਾਦਕ ਹਨ ਸੁਰਿੰਦਰ ਚੌਹਾਨ ਜੀ ਨਾਭਾ। ਤੇ ਉਸ ਸਮਾਗਮ ਦੇ ਵਿੱਚ ਅਸੀਂ ਵੀ ਅੱਜ ਹਿੱਸਾ ਲਿਆ ਤੇ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ। ਤੇ ਪਿਛਲੇ ਸਾਲ ਮੇਰੀ ਕਿਤਾਬ ਆਈ ਸੀਗੀ ਜਿੰਦ ਨਿਮਾਣੀ, ਤੇ ਜਿਸ ਨੂੰ ਕਿ ਬਹੁਤ ਮਾਣ ਸਨਮਾਨ ਮਿਲਿਆ ਤੇ ਦੇਸਾਂ ਵਿਦੇਸਾਂ ਦੇ ਵਿੱਚ ਮੇਰੀ ਇਹ ਕਿਤਾਬ ਨੂੰ ਬਹੁਤ ਸਨਮਾਨ ਦਿੱਤਾ ਗਿਆ ਹੈ। ਤੇ ਮੈਂ ਧੰਨਵਾਦ ਕਰਦੀ ਹਾਂ ਸਾਡੇ ਸਰ ਸੁਰਿੰਦਰ ਚੌਹਾਨ ਜੀਆਂ ਦਾ, ਜਿਨ੍ਹਾਂ ਨੇ ਮੈਨੂੰ ਮਤਲਬ ਕਿ ਅੱਗੇ ਵਧਣ ਦਾ ਹੌਸਲਾ ਦਿੱਤਾ ਤੇ ਮੈਂ ਉਸੇ ਹੌਸਲੇ ਦੇ ਸਦਕਾ ਅੱਜ ਇਸ ਮੰਚ ਦੇ ਵਿੱਚ, ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹਾਂ। ਧੰਨਵਾਦ।
ਤੁਹਾਨੂੰ ਪਤਾ ਹੈ ਕਿ ਇੱਥੇ ਨੇਕੀ 100-100 ਪਾਪੜ ਵੇਲ ਕੇ, ਇੱਥੇ 100-100 ਪਾਪੜ ਵੇਲ ਕੇ ਨੇਕੀ ਨੇ ਤਾਂ ਹੋਰ ਇੱਥੇ ਭਗਵਾਨ ਨੇ ਕਈ ਵਾਰ ਅਵਤਾਰ ਧਾਰਿਆ। ਹੇ ਧਰਮਾਤਮਾ, ਭਲਾ ਤੂੰ ਹੀ ਦੱਸ, ਉਹ ਕਾਹਦਾ ਰੱਬ ਹੈ ਜਿਹਦਾ ਬੰਦੇ ਕੁ ਜਿੱਡਾ ਕੱਦ ਹੈ? ਉਹ ਕਾਹਦਾ ਰੱਬ ਹੈ? ਨਾਲੇ ਧਰਮ ਤਾਂ ਖੁਦ ਇੱਕ ਮਸਲਾ ਹੈ, ਨਾਲੇ ਧਰਮ ਤਾਂ ਖੁਦ ਇੱਕ ਮਸਲਾ ਹੈ। ਇਹ ਮਸਲੇ 'ਚ ਸਾਰਾ ਕਰਮਾਂ, ਵੈਸੇ ਉਹ ਧਰਮ ਵੀ ਕਾਹਦਾ? ਵੈਸੇ ਖੁਦ ਅਧਰਮੀ ਹੋਣਾ ਪੈ ਜਾਵੇ, ਜਿਸ ਨੂੰ ਬਚਾਉਣ ਖੁਦ ਅਧਰਮੀ ਹੋਣਾ ਪੈ ਜਾਵੇ, ਕਿਸੇ ਅਰਜਨ ਨੂੰ ਬਚਾਉਣ ਲਈ ਸਹਾਰਾ ਲੈ ਕੇ ਕਿਸੇ ਕਰਨ ਨੂੰ ਮਰਵਾਉਣਾ ਹੈ। ਗੁਰੂ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਹੈ, ਇਸ ਲਈ ਉਹ ਨੀਲਾ ਘੋੜਾ ਤੇ ਬਾਜ ਰੱਖਦਾ।
ਗੁਰੂ ਦਾ ਇੱਕ ਰਾਹ ਹੈ, ਗੁਰੂ ਦਾ ਇੱਕ ਰਾਹ।
ਮੈਂ ਅਸ਼ਵਨੀ ਬਾਗੜੀਆ ਜੀ, ਭਾਈ ਕਾਹਨ ਸਿੰਘ ਨਾਭਾ ਰਚਨਾ ਵਿਚਾਰ ਮੰਚ ਦੇ ਕਨਵੀਨਰ ਵਜੋਂ ਆਪਣੀ ਸੇਵਾ ਨਿਭਾ ਰਿਹਾ ਜੀ। ਤੇ ਅੱਜ ਦਾ ਇਹ ਸਮਾਗਮ ਸਾਡੇ ਸੁਰਿੰਦਰਜੀਤ ਵੀਰ ਸਾਡੇ ਮੰਚ ਦੇ ਮਾਣਮੱਤੇ ਅਹੁਦੇਦਾਰ ਨੇ ਤੇ ਇਹਨਾਂ ਵੱਲੋਂ ਬਹੁਤ ਹੀ ਇਹ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ, ਖਾਸ ਕਰਕੇ ਜਿਹੜੇ ਨਵੇਂ ਕਵੀ ਨੇ ਉਹਨਾਂ ਨੂੰ ਪਲੇਟਫਾਰਮ ਮੁਹੱਈਆ ਕਰਵਾਉਣ ਦਾ। ਕਈ ਵਾਰ ਕੀ ਹੁੰਦਾ ਕਿ ਕਵਿਤਾ ਜਿਹੜੇ ਕਵੀ ਨੇ ਜਾਂ ਸ਼ਾਇਰ ਨੇ, ਉਹ ਆਪਣੀ ਹਜੇ ਕਵਿਤਾਵਾਂ ਨਵੀਆਂ ਲਿਖਦੇ ਹੁੰਦੇ ਨੇ, ਉਹ ਨਵੀਆਂ ਪੂਰੀ ਇੱਕ ਕਿਤਾਬ ਨਹੀਂ ਛਾਪ ਸਕਦੇ, ਤਾਂ ਉਹਨਾਂ ਦੀਆਂ ਥੋੜ੍ਹੀਆਂ ਜਿਹੀਆਂ ਰਚਨਾਵਾਂ ਲੈ ਕੇ ਤਾਂ ਉਹਨਾਂ ਨੂੰ ਇੱਕ ਸਾਂਝਾ ਪਲੇਟਫਾਰਮ ਮੁਹੱਈਆ ਕਰਵਾਇਆ ਜਾਂਦਾ। ਤੇ ਪ੍ਰੀਤ ਪਬਲੀਕੇਸ਼ਨ ਨਾਭਾ ਬੜੀ ਸਫਲਤਾ ਦੇ ਨਾਲ ਚਲਾ ਰਹੇ ਨੇ, ਸਾਡਾ ਮਾਣ ਨੇ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਦੇ ਇਹ ਹਰ ਸਾਲ, ਇਹ 10ਵੀਂ ਪੁਸਤਕ ਹੈ, ਹਰ ਸਾਲ ਕਵੀਆਂ ਨੂੰ ਸ਼ਾਮਲ ਕਰਕੇ ਉਹਨਾਂ ਦੀਆਂ ਰਚਨਾਵਾਂ ਨੂੰ ਉਹਨਾਂ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਔਰ ਹਰ ਕਿਤਾਬ ਦਾ ਨਾ ਇੱਕ ਥੀਮ ਦਿੱਤਾ ਜਾਂਦਾ, ਉਹਦੇ ਵਿੱਚ ਕਿਸਾਨੀ ਵੀ ਸ਼ਾਮਲ ਹੈ, ਨਸ਼ੇ ਵੀ ਸ਼ਾਮਲ ਹੁੰਦੇ ਨੇ। ਤਾਂ ਹਰ ਇੱਕ ਥੀਮ ਦੇ ਉੱਤੇ ਜਿਹੜੀ ਆ ਉਹ ਇੱਕ ਵਿਸ਼ੇਸ਼ ਥੀਮ ਦੇ ਕੇ ਉਸ ਦੇ ਉੱਪਰ ਕਵਿਤਾ ਲਿਖੀ ਜਾਂਦੀ ਹੈ। ਇੱਕ ਕਵਿਤਾ ਉਹਦੀ ਹੁੰਦੀ ਹੈ, ਬਾਕੀ ਜਿਹੜੀਆਂ ਚਾਰ ਕਵਿਤਾਵਾਂ ਨੇ ਉਹ ਕਵੀ ਆਪਣੀ ਮਰਜ਼ੀ ਦੇ ਨਾਲ ਜਿਹੜੀਆਂ ਵਿਸ਼ੇ ਦੇ ਕੇ ਆ ਉਹ ਲਿਖ ਸਕਦਾ ਜੀ, ਉਹਦੇ ਵਿੱਚ ਸ਼ਾਮਲ ਕਰ ਸਕਦਾ।